ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਮਨਰੇਗਾ ਵਰਕਰ ਯੂਨੀਅਨ ਹਾਜੀਪੁਰ ਦੀ ਬਲਾਕ ਦੀ ਮੀਟਿੰਗ ਹੋਈ ਹੈ ਤੇ ਹਾਜੀਪੁਰ ਦੇ ਵਿੱਚ ਅਲੱਗ-ਅਲੱਗ ਮੇਟਾਂ ਨੂੰ ਮੌਜੂਦਾ ਸਰਪੰਚਾਂ ਦੇ ਵੱਲੋਂ ਤੇ ਅਫਸਰਸ਼ਾਹੀ ਦੇ ਵੱਲੋਂ ਬਹੁਤ ਜ਼ਿਆਦਾ ਤੰਗ ਕਰਦਾ ਹੋਇਆ ਕ- ਤੰਗ ਕੀਤਾ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਅੱਜ ਮੀਟਿੰਗ ਦੇ ਵਿੱਚ ਅਸੀਂ ਵਿਚਾਰ ਵਟਾਂਦਰਾ ਕੀਤਾ ਤੇ ਸਿੱਧੇ ਤੌਰ ਤੇ ਤਿੰਨ ਮੇਟਾਂ ਨੂੰ, ਤਿੰਨ ਜਿਹੜੇ ਹੈ ਕਹਿ ਲਈਏ, ਪਿੰਡ ਸਿੱਬੋ ਚੱਕ, ਪਿੰਡ ਬਾਬਾ ਈਸਾ ਤੇ ਪਿੰਡ ਲਵਾਣਾ ਕੁਨੀਆਂ, ਤਿੰਨਾਂ ਪਿੰਡਾਂ ਦੇ ਵਿੱਚ ਮਹਿਕਮੇ ਦੇ ਅਧਿਕਾਰੀਆਂ ਦੇ ਵੱਲੋਂ ਤੇ ਉਹਨਾਂ ਦੇ ਸਰਪੰਚਾਂ ਦੇ ਵੱਲੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸੇ ਗੱਲ ਨੂੰ ਲੈ ਕੇ ਜਥੇਬੰਦੀ ਦੇ ਵੱਲੋਂ ਆਉਣ ਵਾਲੀ ਦਸ ਜੁਲਾਈ ਨੂੰ ਪੱਕਾ ਮੋਰਚਾ ਜਿਹੜਾ ਹੈ ਬੀਡੀਪੀਓ ਦਫ਼ਤਰ ਹਾਜੀਪੁਰ ਦੇ ਵਿੱਚ ਲਗਾਉਣ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਮਨਰੇਗਾ ਦੇ ਮਜ਼ਦੂਰਾਂ ਦੇ ਵੱਲੋਂ ਪੱਕੇ ਤੌਰ ਤੇ ਧਰਨਾ ਇੱਥੇ ਲਗਾਵਾਂਗੇ। ਜਦੋਂ ਤੱਕ ਇਹਨਾਂ ਮੇਟਾਂ ਨੂੰ ਜਿਹੜੇ ਇਹਨਾਂ ਦੀ ਪ੍ਰੋਬਲਮ ਆ ਰਹੀ ਹੈ ਉਹਦਾ ਹੱਲ ਨਹੀਂ ਹੁੰਦਾ, ਇਹਨਾਂ ਦਾ ਪ੍ਰੋਪਰ ਮਸਟੋਲ ਨਹੀਂ ਨਿਕਲਦਾ, ਉਦੋਂ ਤੱਕ ਉੱਥੋਂ ਧਰਨਾ ਨਹੀਂ ਚੱਕਿਆ ਜਾਊਗਾ, ਦਫ਼ਤਰ ਦਾ ਪ੍ਰੋਪਰ ਜਿਹੜਾ ਕੰਮ ਬੰਦ ਕਰ ਦਿੱਤਾ ਜਾਊਗਾ। ਉਹਦੇ ਤੋਂ ਬਾਅਦ ਜਥੇਬੰਦੀ ਵੱਲੋਂ ਇੱਕ ਵੱਡਾ ਐਕਸ਼ਨ ਪੂਰੇ ਪੰਜਾਬ ਪੱਧਰ ਦਾ ਰੱਖਿਆ ਗਿਆ ਹੈ। ਪੂਰੇ ਪੰਜਾਬ ਦੇ ਵਿੱਚ ਤਿੰਨ ਮਨਰੇਗਾ ਦੀਆਂ ਮਨਰੇਗਾ ਕਾਮਿਆਂ ਦੀਆਂ ਰੈਲੀਆਂ ਰੱਖੀਆਂ ਹੋਈਆਂ ਹੈ। ਛੇ ਜੁਲਾਈ ਨੂੰ ਜਲੰਧਰ ਦੇ ਵਿੱਚ, ਗਿਆਰਾਂ ਜੁਲਾਈ ਨੂੰ ਬਠਿੰਡੇ ਦੇ ਵਿੱਚ ਤੇ ਤੇਰਾਂ ਜੁਲਾਈ ਨੂੰ ਪਟਿਆਲੇ ਦੇ ਵਿੱਚ। ਇਸੇ ਗੱਲ ਨੂੰ ਲੈ ਕੇ ਸਵਾ ਦੋ ਸੌ ਦੋ ਸੌ ਪੱਚੀ ਜਿਹੜੇ ਮਨਰੇਗਾ ਦੇ ਵਰਕਰਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਛੇ ਜੁਲਾਈ ਨੂੰ ਹਾਜੀਪੁਰ ਤੋਂ ਇੱਕ ਵੱਡਾ ਜਥਾ ਜਿਹੜਾ ਹੈ ਜਲੰਧਰ ਦੀ ਰੈਲੀ ਦੇ ਵਿੱਚ ਜਾਊਗਾ। ਪੂਰੀ ਤਿਆਰੀ ਕੀਤੀ ਹੈ, ਜ਼ਿੰਮੇਵਾਰੀ ਤੈਅ ਹੋ ਗਈ ਹੈ। ਸਾਡੇ ਨਾਲ ਸਾਡੀ ਜਥੇਬੰਦੀ ਦੇ ਹਾਜੀਪੁਰ ਬਲਾਕ ਦੇ ਪ੍ਰਧਾਨ ਬਲਵਿੰਦਰ ਜੀ ਹੈ ਤੇ ਜ਼ਿਲ੍ਹੇ ਦੇ ਪ੍ਰਧਾਨ ਪਰਮਜੀਤ ਵੀ ਹੈ, ਜਿਨ੍ਹਾਂ ਨੇ ਬੈਠ ਕੇ ਪੂਰੀ ਵਿਉਂਤਬੰਦੀ ਬਣਾਈ ਹੈ, ਕਿਉਂਕਿ ਸਰਕਾਰ ਦੇ ਵੱਲੋਂ ਲਗਾਤਾਰ ਮਨਰੇਗਾ ਦੇ ਬਜਟ ਦੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ ਤੇ ਮਨਰੇਗਾ ਦੇ ਕੰਮ ਨੂੰ ਲਗਾਤਾਰ ਘਟਾਇਆ ਜਾ ਰਿਹਾ ਹੈ। ਉਹਦੇ ਤੋਂ ਬਾਅਦ ਇਹ ਮਨਰੇਗਾ ਦੇ ਕਾਮਿਆਂ ਨੂੰ ਲਗਾਤਾਰ ਮੁਸ਼ਕਲਾਂ, ਲਗਾਤਾਰ ਸਿਆਸੀ ਲੀਡਰਾਂ ਦੇ ਵੱਲੋਂ, ਪਿੰਡਾਂ ਦੇ ਸਰਪੰਚਾਂ ਦੇ ਵੱਲੋਂ ਇਹ ਸਾਰੀ ਗੱਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਮਨਰੇਗਾ ਦੀ ਦਿਹਾੜੀ ਵਧਾਈ ਜਾਵੇ, ਇਹਨਾਂ ਦੀ ਦਿਹਾੜੀ ਦੇ ਵਿੱਚ ਵਾਧਾ ਕੀਤਾ ਜਾਵੇ, ਕੰਮ ਦੇ ਜਿਹੜੇ ਦਿਨਾਂ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਹਰ ਘਰ ਦੇ ਜਿੰਨੇ ਵੀ ਬਾਲਗ ਜੀ ਆ ਉਹਨਾਂ ਦੇ ਕਾਰਡ ਬਣਾਏ ਜਾਣ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਵੱਡੀ ਰੈਲੀ ਜਿਹੜੀ ਛੇ ਜੁਲਾਈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿਖੇ ਕੀਤੀ ਜਾ ਰਹੀ ਹੈ ਤੇ ਸਵਾ ਦੋ ਸੌ ਦੀ ਗਿਣਤੀ ਦੇ ਵਿੱਚ ਹਾਜੀਪੁਰ ਬਲਾਕ ਦੇ ਵਿੱਚੋਂ ਮਨਰੇਗਾ ਕਾਮੇ ਕਾਫਲਾ ਬਣਾ ਕੇ ਦੇਸ਼ ਭਗਤ ਯਾਦਗਾਰ ਹਾਲ ਉਸ ਰੈਲੀ ਦੇ ਵਿੱਚ ਹਿੱਸਾ ਲੈਣਗੇ। ਇਸ ਵੀਡੀਓ ਦੇ ਮਾਧਿਅਮ ਦੇ ਨਾਲ ਜਿੱਥੇ ਅਸੀਂ ਪੂਰੇ ਇਲਾਕੇ ਦੇ ਮਨਰੇਗਾ ਕਾਮਿਆਂ ਨੂੰ ਸੱਦਾ ਦੇ ਰਹੇ ਹਾਂ ਵੀ ਤਿਆਰੀ ਅੱਜ ਤੋਂ ਸ਼ੁਰੂ ਕਰ ਦਿਓ ਵੀ ਛੇ ਜੁਲਾਈ ਦੀ ਰੈਲੀ ਦੇ ਵਿੱਚ ਇੱਕ ਵੱਡਾ ਜੱਥਾ ਹਾਜੀਪੁਰ ਤੋਂ ਜਾਏ ਤੇ ਪੂਰੇ ਪੰਜਾਬ ਦੇ ਬਾਕੀ ਸਾਥੀਆਂ ਨੂੰ ਵੀ ਸੁਨੇਹਾ ਦੇ ਰਹੇ ਹਾਂ ਵੀ ਵੱਡੀ ਗਿਣਤੀ ਦੇ ਵਿੱਚ ਤਿਆਰੀ ਚੱਲਦੀ ਪਈ ਆ। ਉਸ ਤਿਆਰੀ ਦੇ ਵਿੱਚ ਹਾਜੀਪੁਰ ਬਲਾਕ ਜਿਹੜਾ ਹੈ ਉਹ ਤਿਆਰੀ ਕਰਕੇ, ਮੀਟਿੰਗ ਕਰਕੇ ਸੁਨੇਹਾ ਦੇ ਰਿਹਾ ਵੀ ਅਸੀਂ ਵੱਡੀ ਜਿਹੜਾ ਹੈ ਇਕੱਠ ਲੈ ਕੇ ਉਸ ਜਲੰਧਰ ਦੀ ਰੈਲੀ 'ਚ ਆਵਾਂਗੇ। ਤੇ ਜਿਹੜੇ ਸਾਡੇ ਹਾਜੀਪੁਰ ਦੇ ਕਾਮੇ ਹੈ ਉਹਨਾਂ ਨੂੰ ਮੈਂ ਸੁਨੇਹਾ ਦਿੰਦਾ ਵੀ ਇਸ ਰੈਲੀ ਹੈ ਤੁਹਾਡੀ ਰੈਲੀ ਹੈ, ਇਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੀ ਜ਼ਿੰਮੇਵਾਰੀ ਨਾਲ ਜਿਹੜਾ ਹਾਜ਼ਰੀ ਦਿਓ, ਆਪਣੀ ਜ਼ਿੰਮੇਵਾਰੀ ਦੇ ਨਾਲ ਤਿਆਰ ਹੋ ਕੇ ਛੇ ਜੁਲਾਈ ਯਾਦ ਰੱਖੋ, ਛੇ ਜੁਲਾਈ ਨੂੰ ਵੱਧ ਤੋਂ ਵੱਧ ਗਿਣਤੀ 'ਚ ਅਸੀਂ ਰੈਲੀ 'ਚ ਪੁੱਜਣਾ ਹੈ। ਉਹਦੇ ਤੋਂ ਬਾਅਦ ਦਸ ਜੁਲਾਈ ਨੂੰ ਜਿਹੜਾ ਹਾਜੀਪੁਰ ਧਰਨਾ ਲੱਗਣਾ ਹਾਜੀਪੁਰ ਦੀ ਸਮੱਸਿਆ ਨੂੰ ਲੈ ਕੇ, ਉਹ ਵੀ ਛੱਡਣਾ ਨਹੀਂ ਹੈ। ਤੇ ਦਸ ਦੀ ਜੁਲਾਈ, ਇਹ ਦੋਨੇ ਤਰੀਕਾਂ ਦੇ ਐਕਸ਼ਨ ਯਾਦ ਰੱਖਣੇ ਹੈ।
ਤੇ ਤਾਂ ਕਿ ਪਤਾ ਲੱਗੇ ਇੱਥੋਂ ਦੀ ਅਫਸਰਸ਼ਾਹੀ ਨੂੰ, ਇੱਥੋਂ ਦੇ ਬਗੜੈਲ ਸਰਪੰਚਾਂ ਨੂੰ ਵੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਮਨਰੇਗਾ ਕਾਮਿਆਂ ਨੂੰ ਤੇ ਮੇਟਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਧੰਨਵਾਦ ਜੀ।